Deputy C M Sukhbir Singh Badal ji ਨੇ ਇੱਕ ਸੁਪਨਾ ਦੇਖਿਆ ਸੀ, ਜਿਸ ਸੁਪਨੇ ਦਾ ਕਈ ਸਿਆਸੀ ਵਿਰੋਧੀਆਂ ਵੱਲੋਂ ਮਜ਼ਾਕ ਉਡਾਇਆ ਗਿਆ। ਜਦੋਂ ਨਿਤਿਨ ਗਡਕਰੀ ਦੇ ਸਾਹਮਣੇ ਉਹਨਾਂ ਨੇ ਸਟੇਜ ਤੇ ਐਲਾਨ ਕੀਤਾ ਕਿ ਪੰਜਾਬ ਦੇ ਵਿੱਚ ਅਜਿਹੀਆਂ ਬੱਸਾਂ ਚੱਲਣਗੀਆਂ ਜੋ ਪਹਿਲਾਂ ਸੜਕਾਂ ਦੇ ਉੱਪਰ, ਉਸ ਤੋਂ ਬਾਅਦ ਪਾਣੀ ਦੇ ਵਿੱਚ ਐਂਟਰ ਕਰਨਗੀਆਂ, ਪਰ ਇਸ ਚੀਜ਼ ਦਾ ਮਜ਼ਾਕ ਤਾਂ ਉੱਡ ਰਿਹਾ ਸੀ। ਕਾਫੀ ਲੰਬਾ ਸਮਾਂ ਇਸ ਪ੍ਰੋਜੈਕਟ ਨੂੰ ਪੂਰਾ ਕਰਨ ਦੇ ਵਿੱਚ ਲੱਗਾ। ਅੱਜ ਡਿਪਟੀ ਸੀਐਮ ਸੁਖਬੀਰ ਸਿੰਘ ਬਾਦਲ ਮੇਰੇ ਨਾਲ ਉਸੇ ਬੱਸ ਦੇ ਵਿੱਚ ਮੌਜੂਦ ਨੇ, ਉਹਨਾਂ ਤੋਂ ਜਾਣਦੇ। ਸਭ ਤੋਂ ਪਹਿਲਾਂ ਇਸ ਬੱਸ ਦੇ ਵਿੱਚ ਬੈਠ ਕੇ ਤੁਸੀਂ ਸਫ਼ਰ ਕੀਤਾ, ਕੀ ਅਨੁਭਵ ਰਿਹਾ?
ਅ, ਮੇਰਾ ਇੱਕ ਅਸੂਲ ਹੈ ਕਿ ਜੋ ਕਹਿਣਾ ਮੈਂ ਪੂਰਾ ਕਰਦਾ। ਮੈਂ ਪਹਿਲੇ ਇੱਕ ਵਾਰ ਐਲਾਨ ਕੀਤਾ ਸੀ ਕਿ ਸੜਕਾਂ ਇਹੋ ਜਿਹੀਆਂ ਬਣਾ ਦਾਂਗੇ, ਭਾਵੇਂ ਬੰਬ ਸਿੱਟ ਦਿਓ ਟੁੱਟਦੀਆਂ ਨਹੀਂ। ਤੁਸੀਂ ਜਾ ਕੇ ਜਿਹੜੀ ਨਵੀਆਂ ਜੀ- ਅ, ਨ- ਬਣੀਆਂ ਸੜਕਾਂ ਬਣ ਰਹੀਆਂ ਸੀਮੈਂਟ ਦੀਆਂ, ਉਹਨਾਂ ਸਰੀਏ ਪੈ ਰਹੇ ਹੈ, ਉਹ ਸੜਕਾਂ ਜਾ ਕੇ ਦੇਖੋ। ਉਹਨਾਂ ਦੇ ਸੜਕਾਂ ਦੇ ਨਾਲ ਵੀ ਲੋਕਾਂ ਨੇ ਹੁਣ ਫੋਟੋਆਂ ਖਿਚਾਈਆਂ ਕਿ ਜੋ ਮੈਂ ਕਿਹਾ ਸੀ ਸੱਚ ਹੈ। ਉਵੇਂ ਮੈਂ ਕਿਹਾ ਸੀ ਪਾਣੀ ਦੀ ਬੱਸ ਚਲਾਉਂਗਾ, ਲੋਕੀ ਮਜ਼ਾਕ ਉਡਾਉਂਦੇ ਸੀ। ਅੱਜ ਪਾਣੀ ਦੀ ਬੱਸ 'ਚ ਬਹਿ ਕੇ ਸਾਰੇ ਮੀਡੀਆ ਨੂੰ ਮੈਂ ਨਾਲ ਅੰਦਰ ਲੈ ਕੇ ਗਿਆ ਹਰੀਕੇ 'ਚ। ਇਹੋ ਜਿਹੀਆਂ ਕਈ ਹੋਰ ਬੱਸਾਂ ਲਿਆਂਦੀਆਂ ਜਾਣਗੀਆਂ। ਆ ਇੱਕ ਬਹੁਤ ਵੱਡਾ ਡੈਸਟੀਨੇਸ਼ਨ, ਟੂਰਿਸਟ ਡੈਸਟੀਨੇਸ਼ਨ, ਜਿਹੜੇ ਹਜ਼ਾਰਾਂ ਲੱਖਾਂ ਲੋਕ ਟੂਰਿਸਟ ਅੰਮ੍ਰਿਤਸਰ ਆਉਂਦੇ ਆ, ਦਰਬਾਰ ਸਾਹਿਬ ਤੋਂ ਹੋਰ ਵਿਜ਼ਿਟ ਕਰਨ ਵਾਸਤੇ ਆਉਂਦੇ ਆ, ਉਹਨਾਂ ਨੂੰ ਇੱਕ ਅਨਦਰ ਓਪਰਚੁਨਿਟੀ ਟੂਰਿਜ਼ਮ ਦੀ ਹੋਗੀ। ਵਾਈਲਡ ਲਾਈਫ ਬਹੁਤ ਵੱਡੀ ਬਰਡ ਸੈਂਚੁਰੀ ਹੈ। ਇੱਥੇ ਇਹ ਬੱਸਸ ਦੇ ਵਿੱਚ ਬਹਿ ਕੇ ਲੋਕੀ ਆਰਾਮ ਨਾਲ ਬਰਡ ਸੈਂਚੁਰੀ ਤੇ ਬਰਡ ਲਾਈਫ, ਵਾਈਲਡ ਲਾਈਫ ਦੇਖ ਸਕਣਗੇ।
ਇਹ ਵੀ ਕਿਹਾ ਜਾ ਰਿਹਾ ਕਿ ਸੁਖਬੀਰ ਬਾਦਲ ਜੀ ਨੇ ਸੁਪਨਾ ਤਾਂ ਦੇਖ ਲਿਆ, ਪਰ ਇਹ ਸੁਪਨਾ ਪੂਰਾ ਨਹੀਂ ਹੋਊਗਾ। ਉਹਨਾਂ ਵਿਰੋਧੀ, ਜਿਹੜੇ ਸਿਆਸੀ ਵਿਰੋਧੀ ਨੇ, ਉਹਨਾਂ ਨੂੰ ਕੀ ਜਵਾਬ ਹੈ ਤੁਹਾਡਾ ਇਸ ਵੇਲੇ?
ਉਹਨਾਂ ਨੂੰ ਜਵਾਬ ਹੈ ਕਿ ਇਹ ਅਗਲੀ ਵਾਰ ਜੋ ਵੀ ਮੈਂ ਕਿਹਾ ਕਰਾਂ ਸੱਚ ਮੰਨ ਕੇ ਅ, ਮੰਨ ਲਿਆ ਕਰੋ।
ਆਖਿਰ ਕੀ ਕਾਰਨ ਹੈ ਕਿ ਸੁਖਬੀਰ ਬਾਦਲ ਜੀ ਪੰਜਾਬ ਲਈ ਅਜਿਹੇ ਸੁਪਨੇ ਦੇਖਦੇ ਜਿਹੜੇ ਲੋਕ ਮੰਨਣ ਦੇ ਵਿੱਚ ਨਹੀਂ ਆਉਂਦੇ, ਕਿ ਉਹ ਕਹਿੰਦੇ ਕਿ ਇਹ ਸੁਪਨੇ ਪੂਰੇ ਹੀ ਨਹੀਂ ਹੋ ਸਕਦੇ, ਪਰ ਪੂਰੇ ਹੋ ਰਹੇ ਹੌਲੀ ਹੌਲੀ?
ਅੱਜ ਤੁਸੀਂ ਦੇਖੋ, ਜੋ ਵੀ ਕਿਹਾ, ਮੈਂ ਕਿਹਾ ਬਿਜਲੀ ਪੂਰੀ ਕਰੂੰਗਾ, ਕਰਤੀ। ਮੈਂ ਕਿਹਾ ਸੜਕਾਂ ਹਰ ਸ਼ਹਿਰ ਨੂੰ ਜੋੜ ਦੂੰਗਾ, ਜੋੜਤਾ। ਮੈਂ ਕਿਹਾ ਸੀਵਰੇਜ ਵਾਟਰ ਸਪਲਾਈ ਹਰ ਸ਼ਹਿਰ 'ਚ ਪਾ ਦੂੰਗਾ, ਪਾ ਦਿੱਤਾ। ਉਵੇਂ ਮੈਂ ਕਿਹਾ ਸੀ ਆਪਾਂ ਨੌਜਵਾਨਾਂ ਵਾਸਤੇ ਸਟੇਡੀਅਮ, ਜੋ ਵੀ ਚੀਜ਼ਾਂ ਕੀ, ਲੰਬੀ ਲਿਸਟ ਦੇਖ ਲਓ। ਤਾਂ ਇਸ ਕਰਕੇ ਸਾਡਾ ਅਸੂਲ ਇੱਕੋ ਹੀ ਹੈ ਅਕਾਲੀ ਪਾਰਟੀ ਦਾ ਤੇ ਮੇਰਾ ਅਸੂਲ ਹੈ, ਅਸੀਂ ਜੋ ਕਹਿੰਦੇ ਹਾਂ ਕਰਦੇ ਹਾਂ।
ਤੁਸੀਂ ਖਡੂਰ ਸਾਹਿਬ ਇਲੈਕਸ਼ਨ ਦੌਰਾਨ ਰੈਲੀ ਦੇ ਵਿੱਚ ਆਪਣੇ ਭਾਸ਼ਣ 'ਚ ਕਿਹਾ ਸੀ ਕਿ ਇਸ ਬੱਸ ਦੀ ਜਿੱਦਣ ਸ਼ੁਰੂਆਤ ਹੋਏਗੀ, ਉਹ ਕਾਂਗਰਸੀਆਂ ਨੂੰ ਉਸ ਬੱਸ ਦੇ ਵਿੱਚ ਝੂਟੇ ਦਵਾਏ ਜਾਣਗੇ, ਪਰ ਉਹਨਾਂ ਨੂੰ ਹੁਣ ਕੀ ਮੈਸੇਜ ਹੈ?
ਉਹ ਕੈਪਟਨ ਕੁਪਟਨ ਸਾਹਿਬ ਤੇ ਅ, ਟੋਪੀ ਵਾਲੇ ਸਾਰੇ ਭੱਜ ਗਏ ਡਰ ਕੇ ਕਿ ਉਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਉਹਨਾਂ ਦੀ ਬੇਇੱਜ਼ਤੀ ਹੋਊਗੀ, ਮਗਾ- ਮਜ਼ਾਕ ਉਹਨਾਂ ਦਾ ਉਠਾਇਆ ਜਾਊਗਾ, ਤੇ ਇਸ ਕਰਕੇ ਉਹ ਨਾ ਨਹੀਂ ਆਏ।
ਇਹ ਹਨ ਸੁਖਬੀਰ ਸਿੰਘ ਬਾਦਲ। ਇਹਨਾਂ ਦਾ ਕਹਿਣਾ ਕਿ ਸਿਆਸੀ ਵਿਰੋਧੀ ਜੋ ਇਹਨਾਂ ਦੇ ਇਸ ਡ੍ਰੀਮ ਪ੍ਰੋਜੈਕਟ ਦਾ ਮਜ਼ਾਕ ਉਡਾਉਂਦੇ ਸਨ, ਉਹਨਾਂ ਵਾਸਤੇ ਅੱਜ ਕਰਾਰਾ ਜਵਾਬ ਵੀ ਹੈ ਔਰ ਔਰ ਪੰਜਾਬੀਆਂ ਵਾਸਤੇ ਅੱਜ ਉਹ ਤੋਹਫਾ ਉਹਨਾਂ ਦੀ ਅੱਖਾਂ ਦੇ ਸਾਹਮਣੇ ਆ ਜੋ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨਾਲ ਵਾਅਦਾ ਕੀਤਾ ਸੀ, ਉਸ ਵਾਅਦੇ ਨੂੰ ਪੂਰਾ ਕੀਤਾ ਗਿਆ ਔਰ ਅੱਜ ਉਹ ਬੱਸ ਹਰੀਕੇ ਦਰਿਆ ਦੇ ਵਿੱਚ ਕਾਮਯਾਬ ਸਫ਼ਰ ਕਰਨ ਤੋਂ ਬਾਅਦ ਵਾਪਸ ਫਿਰ ਸੜਕ ਦੇ ਉੱਤੇ ਦੇਖਣ ਨੂੰ ਮਿਲ ਰਹੀ ਹੈ। ਰਾਜੀਵ ਸ਼ਰਮਾ, ਏਬੀਪੀ ਸਾਂਝਾ, ਹਰੀਕੇ।